ਤਸ਼ੱਦਦ ਹੋਇਆ ਸੀਗਾ ਔਰ ਉਹਨਾਂ ਦੀ ਐਫ ਆਈ ਆਰ ਨਹੀਂ ਰਜਿਸਟਰ ਕੀਤੀ ਗਈਆਂ ਸੀ ਔਰ ਪੁਲਿਸ ਨੇ ਜਿਸ ਤਰੀਕੇ ਨਾਲ ਮਿਸਬਿਹੇਵ ਕੀਤਾ ਸੀ ਉੱਥੇ ਦੇ ਮੌਜੂਦਾ SHO ਨੇ, ਉਸ ਦਾ ਰਿਵਿਊ ਲੈਣ ਆਈਆਂ ਸੀ। ਜਿਹੜੇ ਉੱਥੇ ਐਫ ਆਈ ਆਰ ਹੋਈਆਂ, ਜਿਹੜੇ ਕੇਸ ਰਜਿਸਟਰ ਹੋਏ, ਸਮੇਂ-ਸਮੇਂ ਤੇ ਕਮਿਸ਼ਨ ਜਿਹੜਾ ਆਰਡਰ ਕਰਦਾ ਹੈ ਕਿ ਪੁਲਿਸ ਦੇ ਅਵੇਅਰਨੈਸ ਕੈਂਪਸ ਲਗਾਏ ਜਾਣ ਔਰ ਕਰਦਾ ਵੀ, ਅਸੀਂ ਪਾਰਟਿਸਿਪੇਟ ਵੀ ਕਰਦੇ ਹਾਂ। ਇਹਦਾ ਜ਼ਿੰਮੇਵਾਰ ਅ, ਜ਼ਿੰਮੇਵਾਰੀ ਫਿਕਸ ਹੋਏਗੀ ਜੀ ਹੰਡਰਡ ਪਰਸੈਂਟ ਔਰ ਉੱਤੇ ਐਕਸ਼ਨ ਹੋਏਗਾ। Take it is sure, take it ਮਤਲਬ ਐਜ਼ ਗ੍ਰਾਂਟਡ ਕਿ ਹੋਏਗਾ। ਸਾਰਿਆਂ ਅੱਗੇ ਐਲੀਗੇਸ਼ਨ ਲੱਗਿਆ ਜੀ ਔਰ ਐਵਰੀਬਾਡੀ, SHO ਵੀ ਰਿਸਪੌਂਸਿਬਲ ਹੈ, ਬਾਕੀ ਵੀ ਰਿਸਪੌਂਸਿਬਲ ਨੇ ਜੀ। ਸਿਰਫ ਇਕੱਲੇ SHO ਹੀ ਅ, ਕਿਉਂ ਰਿਸਪੌਂਸਿਬਲ ਠਹਿਰਾਏ ਜਾਣ, ਜਦੋਂ ਕਿ ਪੂ- ਜੇ ਪੂਰਾ ਸਿਸਟਮ ਬਣਿਆ ਹੋਇਆ, ਸਬ ਡਿਵੀਜ਼ਨ ਹੈ, ਡਿਸਟ੍ਰਿਕਟ ਹੈ, ਡਿਵੀਜ਼ਨ ਹੈ, ਉਹਨਾਂ ਰੇਂਜਸ ਬਣੀਆਂ ਹੋਈਆਂ, ਕਿ ਉਹ everybody has take responsibility. ਇਹ ਗੱਲ ਪਹੁੰਚਾਉਣੀ ਹੈ ਲੋਕਾਂ ਤੱਕ ਤਾਂ ਤੁਸੀਂ ਪਹੁੰਚਾਉਣੀ ਹੈ ਨਾ ਜੀ। ਫੋਰਥ ਪਿਲਰ ਹੋ ਡੈਮੋਕ੍ਰੇਸੀ ਦਾ, ਇਹ ਤੁਸੀਂ ਵੀ ਪਹੁੰਚਾਉਣੀ ਹੈ। ਅੱਜ ਕਮਿਸ਼ਨ ਅ, ਜਲੰਧਰ ਪੁਲਿਸ ਰੂਰਲ ਅ, ਦੇ ਆਫਿਸ 'ਚ ਆਇਆ ਸੀਗਾ, ਐਸਐਸਪੀ ਆਫਿਸ ਵਿੱਚ, ਜਿਹੜੀ ਕਿ ਪਿਛਲੇ ਹਫਤੇ, ਪਿਛਲੇ ਮਹੀਨੇ ਫਿਲੌਰ ਵਿੱਚ ਜਿਹੜੀ ਅ, ਬੱਚਿਆਂ ਦੇ ਉੱਪਰ ਕੁਝ ਤਸ਼ੱਦਦ ਹੋਇਆ ਸੀਗਾ ਔਰ ਉਹਨਾਂ ਦੀ ਐਫ ਆਈ ਆਰ ਨਹੀਂ ਰਜਿਸਟਰ ਕੀਤੀ ਗਈਆਂ ਸੀ ਔਰ ਪੁਲਿਸ ਨੇ ਜਿਸ ਤਰੀਕੇ ਨਾਲ ਮਿਸਬਿਹੇਵ ਕੀਤਾ ਸੀ ਉੱਥੇ ਦੇ ਮੌਜੂਦਾ SHO ਨੇ, ਉਸ ਦਾ ਰਿਵਿਊ ਲੈਣ ਆਈਆਂ ਸੀ। ਜਿਹੜੇ ਉੱਥੇ ਐਫ ਆਈ ਆਰ ਹੋਈਆਂ, ਜਿਹੜੇ ਕੇਸ ਰਜਿਸਟਰ ਹੋਏ ਔਰ ਕਿਸ ਤਰੀਕੇ ਨਾਲ ਅ, ਉਹ ਅੱਗੇ ਚੱਲ ਰਹੇ ਨੇ, ਅ, ਜਿਹੜਾ ਕਲਪਰੇਟ ਹੈ ਉਹਨੂੰ ਅਰੈਸਟ ਕੀਤਾ, ਨਹੀਂ ਕੀਤਾ ਔਰ ਕਿਹੜੀ ਕਿਹੜੀ ਧਾਰਾ ਲੱਗੀਆਂ, ਉਹਨੂੰ ਅਸੀਂ ਅੱਜ ਰਿਵਿਊ ਕਰਨ ਆਏ ਸੀਗੇ। ਔਰ ਇਸ ਰਿਵਿਊ ਵਿੱਚ ਕਈ ਕੁਝ ਨਿਕਲ ਕੇ ਆਇਆ, ਜਿਹੜਾ ਕਿ ਅ, ਅਸੀਂ ਫਰਦਰ ਹੋਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅ, ਜਿਹੜੀਆਂ ਵੀ ਕਮੀ ਪੇਸ਼ੀਆਂ ਸੀਗੀਆਂ, ਉਹ ਅਸੀਂ ਜਿਹੜੀਆਂ ਹੈ ਉਹ ਉਹਨਾਂ ਨੂੰ ਸੀਲ ਆਫ ਕਰਾਂਗੇ।
ਸਰ, ਕੀ ਅੱਜ ਜਦੋਂ ਤੁਸੀਂ ਆਏ ਹੋ ਇੱਥੇ, ਇਨਵੈਸਟੀਗੇਟ ਕੀਤਾ ਹੈਗਾ, ਨਿਕਲ ਕੇ ਕਿਹੜੀਆਂ ਚੀਜ਼ਾਂ ਸਾਹਮਣੇ ਆਈਆਂ?
ਦੇਖੋ, ਇਨਵੈਸਟੀਗੇਸ਼ਨ 'ਚ ਇਹ ਨਿਕਲ ਗਿਆ ਹੈ ਕਿ ਜਿਹੜੀਆਂ ਇਹਨਾਂ ਨੇ ਫਿਲਹਾਲ ਤਾਂ ਇਹਨਾਂ ਨੇ ਸਾਰੀਆਂ ਧਾਰਾਵਾਂ ਲਾਤੀਆਂ, ਲੇਕਿਨ ਜਿਹੜੀ ਕੁਤਾਹੀ ਹੋਈ, ਕਿਉਂ ਲੇਟ ਹੋਇਆ, ਐਫ ਆਈ ਆਰ ਕਿੱਦਾਂ ਹੋਈ, ਉਹਦੇ ਅਸੀਂ ਕੁਐਸਚਨ ਆਨਸਰ ਕੀਤੇ ਸੀਗੇ। We will fix the responsibilities, otherwise ਹੁਣ ਤੱਕ ਤਾਂ ਉਹਨਾਂ ਨੇ ਆਲ- ਸਭ ਕੁਝ ਠੀਕ ਕਰਤਾ ਹੈ, ਲੇਕਿਨ ਲੇਟ ਕਿਉਂ ਹੋਈ ਔਰ ਉਹਦੀ ਰਿਸਪੌਂਸਿਬਿਲਟੀ ਫਿਕਸ ਕਰੇਗੀ ਕਮਿਸ਼ਨ ਕਰੇਗਾ।
ਲੱਗਦਾ ਕਿ ਤੁਹਾਨੂੰ ਕਿ ਲੈਵਲ ਦਾ ਕੰਮ ਜਿਹੜਾ ਹੋਇਆ ਹੈਗਾ, ਇਸ
ਕਾਰਨ ਕੀ ਰਿਹਾ ਸਰ ਲੇਟ ਹੋਣ?
ਇੱਕ ਇੱਕ ਕਰਕੇ ਪਲੀਜ਼।
ਤਰ੍ਹਾਂ ਦੁਬਾਰਾ ਜਿਹੜੇ ਐਫ ਦੁਬਾਰਾ ਨਾ ਹੋਵੇ, ਇਹਦੇ ਵਾਸਤੇ ਕਿਸ ਤਰ੍ਹਾਂ ਦੇ ਐਫਰਟ ਹੋਣੇ ਚਾਹੀਦੇ?
ਦੇਖੋ, ਉਹਦੇ ਵਿੱਚ ਪੁਲਿਸ ਨੂੰ ਅਵੇਅਰ ਕੀਤਾ ਜਾਣਾ ਚਾਹੀਦਾ ਹੈ। ਉਹ ਅਸੀਂ ਸਮੇਂ-ਸਮੇਂ ਤੇ ਕਮਿਸ਼ਨ ਜਿਹੜਾ ਆਰਡਰ ਕਰਦਾ ਹੈ ਕਿ ਪੁਲਿਸ ਦੇ ਅਵੇਅਰਨੈਸ ਕੈਂਪਸ ਲਗਾਏ ਜਾਣ ਔਰ ਕਰਦਾ ਵੀ, ਅਸੀਂ ਪਾਰਟਿਸਿਪੇਟ ਵੀ ਕਰਦੇ ਹਾਂ। ਉਸ ਦੇ ਕਰਨ ਦੇ ਬਾਵਜੂਦ ਵੀ ਸ਼ਾਇਦ ਪੁਲਿਸ ਦੀ ਪ੍ਰਾਇਓਰਟੀ ਨਹੀਂ ਹੈ। ਪੁਲਿਸ ਦੀ ਪ੍ਰਾਇਓਰਟੀ ਹੀ ਕ੍ਰਾਈਮ ਵੱਲ ਹੈ, ਇਸ ਵੱਲ ਨਹੀਂ ਹੈ। ਜਿਹੜੇ ਜੁਵੈਨਾਈਲ ਜਸਟਿਸ ਐਕਟ ਹੈ ਜਾਂ ਪੋਕਸੋ ਹੈ, ਉਹਦੀ ਕਿੰਨੀਆਂ ਟ੍ਰੇਨਿੰਗ ਕਰਾ ਚੁੱਕੇ ਹਾਂ ਆਪਾਂ ਔਰ ਉਹ ਹੁੰਦੀਆਂ ਵੀ ਹੈ, ਲੇਕਿਨ ਅ, ਉਹਦੇ ਹੋਣ ਦੇ ਬਾਵਜੂਦ ਵੀ they don't want to learn. ਮੈਂ ਤਾਂ ਇਹੀ ਕਹੂੰਗਾ, ਰਿਸਪੌਂਸਿਬਿਲਟੀ ਫਿਕਸ ਹੋਏਗੀ, ਐਫ ਆਈ ਆਰ 'ਚ ਵੀ ਹੋ ਰਹੀ ਹੈ, ਆਪਣੇ ਆਪ ਹੀ ਫਿਰ ਉਹਨਾਂ ਨੂੰ ਸਮਝ ਆਏਗੀ।
My my
sir, ਕਾਰਨ ਕੀ ਰਿਹਾ?
Excuse me.
My two questions are, first, why the police has not arrested the S H O Bhushan Kumar? The POCSO Act is very serious act, first. And second, uh, what the department is going to dismiss him or not? This is very serious thing.
It has uh, cognizance has been taken that why the uh, Mister Bhushan has not been arrested, and we have also uh, in, uh, look we looked into the C D R files. They are trying. We have ordered them to register the uh, to, to arrest Bhushan as early as possible, and which they have made a S I T. S I T will uh, uh, report to the commission, and uh, I'm sure that Bhushan will be uh, will be arrested very soon.
And second, the, what the department is going to dismiss him or you have written to the department?
Yes, it will be taken. We have already uh, told them uh, to write to the department, and they have already written to the D I G uh, to dismiss, as D I G is uh, the officers of uh, is the you know officer of all N G Os, so he has the power to dismiss uh, the N G O, J C O.
ਇੱਕ ਇੱਕ ਜਿਹੜਾ ਗੱਲ ਸੀਰੀਅਸ ਹੈ ਵੀ ਦਾ ਪੰਜਾਹ ਦਿਨਾਂ ਬਾਅਦ ਐਫ ਆਈ ਆਰ ਦਰਜ ਹੋਈ ਹੈ, it is too late. ਇੱਕ ਚੌਦਾਂ ਸਾਲ ਦੇ ਬੱਚੇ ਦੀ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈ, within immediate, within seconds F I R ਦੇਣੀ। ਤੇ ਇਹਦੇ ਲਈ ਇਕੱਲਾ ਐਸਐਚਓ ਰਿਸਪੌਂਸਿਬਲ ਹੈ ਕਿ ਕੋਈ ਹੋਰ ਵੀ responsible?
Whole team is responsible, whole district is responsible, whole state is responsible, I must say.
Again, whole team is responsible, whole district is responsible, whole state is.
Yes, because it is our responsibility to uphold the provisions of our constitution, of the law.
ਨਹੀਂ, but we you the person the person will have to be, I mean, that person will have to be pinpointed ਨਾ ਕਿ ਆਹ ਮਤਲਬ we can't remove everyone ਨਾ for this.
So this is a matter of investigation. You know, we uh, we cannot, uh, the commission is not an investigation, an investigating body. We'll we'll just overlook the things how they are doing.
sir, ਕੋਈ
If we are not satisfied, we will again uh, write to the uh, concerned.
ਯਾਨੀ we can we can say this ਕਿ you have taken it seriously ਵੀ ਪੰਜਾਹ ਡੇਜ਼ ਜਿਹੜੇ ਲੱਗੇ ਨੇ, ਇਹਦਾ ਕੋਈ ਨਾ ਕੋਈ ਜ਼ਿੰਮੇਦਾਰ ਇਹਦਾ ਬਣਾਓ।
ਇਹਦਾ ਜ਼ਿੰਮੇਵਾਰ ਅ, ਜ਼ਿੰਮੇਵਾਰੀ ਫਿਕਸ ਹੋਏਗੀ ਜੀ ਹੰਡਰਡ ਪਰਸੈਂਟ ਔਰ ਉੱਤੇ ਐਕਸ਼ਨ ਹੋਏਗਾ। Take it is sure, take it ਮਤਲਬ ਐਜ਼ ਗ੍ਰਾਂਟਡ ਕਿ ਹੋਏਗਾ, ਲੇਕਿਨ ਕਿੱਥੇ ਗਿਰੇਗੀ ਉਹ ਅਸੀਂ ਇਸ ਵੇਲੇ ਨਹੀਂ ਕਹਿ ਸਕਦੇ। ਲੇਕਿਨ obviously you can understand if the whole district is, the whole subdivision is responsible for this.
Sir, ਕੋਈ ਸ਼ੈਲਟਰ ਕਰਨ ਦੀ ਵੀ ਗੱਲ ਆਈ ਹੈ ਸਾਹਮਣੇ ਕਿ ਸ਼ੈਲਟਰ ਕੀਤਾ ਜਾ ਰਿਹਾ ਸੀ, because ਕੁਝ ਪੋਲੀਟੀਕਲ ਨੁਮਾਇੰਦਿਆਂ ਨੇ ਇਸ ਮਾਮਲੇ 'ਚ ਕਾਨਫਰੰਸ ਵੀ ਕੀਤੀ ਸੀ, ਤਾਂ ਕੋਈ ਅ, ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਤੇ ਆਰੋਪ ਲਗਾਏ ਸੀ ਕਿ ਸ਼ੈਲਟਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮਤਲਬ ਕੋਈ ਗੱਲ ਇੱਦਾਂ ਦੀ ਨਿਕਲ ਕੇ ਸਾਹਮਣੇ ਆਈ ਹੈ?
ਅੱਛਾ
ਦੇਖੋ, ਜੇ ਪੰਜਾਹ ਦਿਨ ਲੱਗੇ ਐਫ ਆਈ ਆਰ ਹੋਣ ਨੂੰ ਤੇ ਤੇ ਸ਼ੈਲਟਰ ਤਾਂ ਹੋ ਹੀ ਰਿਹਾ ਔਰ ਕਮਿਸ਼ਨ ਨੂੰ ਆਪ ਆਉਣਾ ਪੈ ਰਿਹਾ ਇੱਥੇ ਕਰਨ ਵਾਸਤੇ, it means there is some ਹੋ ਸਕਦੀ ਹੈ ਜੀ, ਆਪਾਂ ਕਹਿ ਸਕਦੇ ਹਾਂ।
ਮਤਲਬ ਸ਼ੈਲਟਰ
ਕਰਦਾ ਲਾਈਵ ਚੱਲਦਾ ਪਿਆ ਪ੍ਰੈਸ ਪ੍ਰੈਸ ਕਾਨਫਰੰਸ।
ਸਰ।
ਸਰ, ਡਿਲੇ ਲਈ ਰੀਜ਼ਨ ਕੀ ਦੱਸਿਆ ਇਹਨਾਂ ਨੇ?
ਠੀਕ ਹੈ।
ਦੇਖੋ, they have no reasons. ਜਿੰਨੇ ਵੀ ਰੀਜ਼ਨਸ ਹੋਣਗੇ, ਉਹ ਬਹਾਨੇ ਹੋਣਗੇ। ਜਦੋਂ ਐਕਟ ਵਿੱਚ ਲਿਖਿਆ ਹੈ, When it is when it's written in the act that ਤੁਹਾਡੇ ਕੋਲ ਕੋਈ ਬੱਚਾ ਆਵੇ, ਤੁਸੀਂ there and then F I R ਕਰਨੀ ਹੈ, ਨਹੀਂ ਹੋਈ ਤਾਂ ਫਿਰ ਉਹਦਾ ਰੀਜ਼ਨ ਮੰਨਿਆ ਨਹੀਂ ਜਾਏਗਾ, ਉਹਦੀ ਸਜ਼ਾ ਹੀ ਹੈ, ਸਜ਼ਾ ਮਿਲੇਗੀ।
ਮਤਲਬ ਬਹਾਨਾ।
ਇੱਕ ਇਹ ਦੱਸਣਾ, ਤੁਸੀਂ ਪਰਿਵਾਰ ਨੂੰ ਮਿਲੇ ਇਸ ਬੱਚੀ ਨੂੰ?
ਸਾਰੇ ਜਿਹੜੇ ਅਹ,
ਨਹੀਂ, ਸਪੈਸੀਫਿਕ ਜਿਹੜੀ ਬੱਚੀ ਜਿਹਨਾਂ ਰੇਪ
ਜੀ, ਪਰਿਵਾਰ ਨੂੰ ਬੁਲਾਇਆ ਗਿਆ ਸੀਗਾ।
ਉਹਨਾਂ ਨੇ ਕੀ ਕੀ ਸਟੇਟਮੈਂਟਸ ਕੀ ਦਿੱਤੀ?
ਆ ਉਹਨਾਂ ਨੇ ਆਬਵੀਅਸਲੀ ਸਟੇਟਮੈਂਟਸ ਜਿਹੜੀਆਂ ਸੀਗੀਆਂ, ਉਹ ਆਪਾਂ ਦੱਸ ਨਹੀਂ ਸਕਦੇ ਕਿਉਂਕਿ ਬੱਚੇ ਦਾ ਅ, ਮਾਮਲਾ ਹੈ ਔਰ ਇਹਦੇ ਵਿੱਚ ਬੱਚੇ ਨੂੰ, ਪਰਿਵਾਰ ਦੀ, ਬੱਚੇ ਦੀ ਕੋਈ ਆਇਡੈਂਟੀਟੀ ਆਪਾਂ ਨਹੀਂ ਦੇ ਸਕਦੇ। ਆਮ ਸੌਰੀ।
ਆਇਡੈਂਟੀਟੀ ਨਹੀਂ, ਜੋ ਐਲੀਗੇਸ਼ਨਸ ਉਹ ਲਗਾਏ ਸੀ ਉਹਨੇ ਤੁਹਾਡੇ ਸਾਹਮਣੇ?
That to ਉਹਨਾਂ ਲਗਾਏ, ਸਖਤ ਐਲੀਗੇਸ਼ਨ ਲਗਾਏ, ਉਹ that is with the commission,
but S H O ਦੇ ਉਹਨਾਂ ਨੇ ਤੁਹਾਡੇ ਅੱਗੇ ਐਲੀਗੇਸ਼ਨ ਸਾਫ਼
ਸਾਰੇ ਅੱਗੇ ਐਲੀਗੇਸ਼ਨ ਲੱਗਿਆ ਜੀ। ਐਵਰੀਬਾਡੀ, SHO ਵੀ ਰਿਸਪੌਂਸੀਬਲ ਹੈ, ਬਾਕੀ ਵੀ ਰਿਸਪੌਂਸੀਬਲ ਨੇ ਜੀ। ਸਿਰਫ ਇਕੱਲੇ SHO ਹੀ ਅਹ, ਕਿਉਂ ਰਿਸਪੌਂਸੀਬਲ ਠਹਿਰਾਏ ਜਾਣ, ਜਦੋਂ ਕਿ ਪੂ- ਜੇ ਪੂਰਾ ਸਿਸਟਮ ਬਣਿਆ ਹੋਇਆ, ਸਬ ਡਿਵੀਜ਼ਨ ਹੈ, ਡਿਸਟ੍ਰਿਕਟ ਹੈ, ਡਿਵੀਜ਼ਨ ਹੈ, ਉਹਨਾਂ ਰੇਂਜਸ ਬਣੀਆਂ ਹੋਈਆਂ, ਫਿਰ ਉਹ everybody has take responsibility.
Ki?